ਵੀ ਵੀਹ ਵਰਿਆਂ ਦੀ ਨੌਜਵਾਨ ਲੜਕੀ ਭੇਤ ਭਰੇ ਹਾਲਾਤਾਂ ਦੇ ਵਿੱਚ ਤਿੰਨ ਦਿਨਾਂ ਤੋਂ ਗਾਇਬ ਹੈ। ਦੱਸਦੇ ਕਿ ਲੜਕੀ ਘਰੋਂ ਕਾਲਜ ਦੇ ਲਈ ਗਈ ਸੀ ਅਤੇ ਛੁੱਟੀ ਜਲਦੀ ਹੋਣ ਦੇ ਕਰਕੇ ਸਮੇਂ ਤੋਂ ਪਹਿਲਾਂ ਹੀ ਈ ਰਿਕਸ਼ਾ ਤੇ ਬੈਠ ਕੇ ਕਾਲਜ ਤੋਂ ਨਿਕਲ ਗਈ, ਪਰ ਸ਼ਹਿਰ ਦਾ ਦਿਲ ਕਹੇ ਜਾਣ ਵਾਲਾ ਹਨੂਮਾਨ ਚੌਕ ਤੋਂ ਭੇਤ ਭਰੇ ਹਾਲਾਤਾਂ ਦੇ ਵਿੱਚ ਉਹ ਗਾਇਬ ਹੋ ਗਈ ਹੈ। ਕਾਲਜ ਦੇ ਕੈਮਰੇ ਦੇ ਵਿੱਚ ਉਹ ਸੋਮਵਾਰ ਨੂੰ ਦੱਸਦੇ ਸਵੇਰੇ ਸਾਢੇ ਗਿਆਰਾਂ ਵਜੇ ਕਾਲਜ ਤੋਂ ਨਿਕਲਦੀ ਅਤੇ ਈ ਰਿਕਸ਼ਾ ਤੇ ਬੈਠਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਹਨੂਮਾਨ ਚੌਕ ਤੱਕ ਦੇ ਵੱਖ-ਵੱਖ ਕੈਮਰਿਆਂ ਦੇ ਵਿੱਚ ਉਹ ਈ ਰਿਕਸ਼ਾ ਦੇ ਵਿੱਚ ਬੈਠੀ ਹੋਈ ਨਜ਼ਰ ਆਉਂਦੀ ਹੈ, ਪਰ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਲੱਗਦਾ ਹੈ। ਲੜਕੀ ਦੇ ਪਰੇਸ਼ਾਨ ਮਾਪੇ ਉਸ ਦੀ ਤਸਵੀਰ ਅਤੇ ਆਪਣਾ ਮੋਬਾਈਲ ਨੰਬਰ ਸਾਂਝਾ ਕਰਦੇ ਹੋਏ ਗੁਹਾਰ ਲਗਾ ਰਹੇ ਨੇ ਕਿ ਜੇਕਰ ਕਿਸੇ ਨੂੰ ਵੀ ਲੜਕੀ ਦਾ ਕੋਈ ਸੁਰਾਗ ਮਿਲਦਾ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਏ।
ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ ਗਿਆਰਾਂ ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਕਾਲਜ ਨਿਕਲ ਆਈ ਤੇ ਸਾਨੂੰ ਨਹੀਂ ਨਾ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ ਗਿਆਰਾਂ ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ ਗਿਆਰਾਂ ਵਜੇ ਛੁੱਟੀ ਹੋਣੀ ਆ। ਸਾ- ਅਸੀਂ ਦੋ ਵੱਜ ਗਏ ਤੇ ਬੇਟਾ ਦਸ ਮਿੰਟ ਤੇ ਗਿਆ ਆ, ਗਾਰਡ ਨੇ ਕਿਹਾ ਕਿ ਤੁਹਾਡੀ ਕੁੜੀ ਚਲੇ ਗਈ ਹੈ, ਸਿਕਿਉਰਿਟੀ ਗਾਰਡ ਜਿਹੜਾ ਗੇਟ ਤੇ ਹੁੰਦਾ। ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆ ਉਦੋਂ ਦੀ ਆਈ ਨਹੀਂ, ਘਰ ਵਾਪਸ ਆਈ ਨਹੀਂ। ਬਸ ਕੋਈ ਨਹੀਂ, ਕਾਲਜ ਪਾਰਟੀ ਦੀ ਗੱਲ ਕੀਤੀ ਹੈ, ਮੰਮਾ ਕੁੜੀਆਂ ਨੇ ਸਾੜੀ ਬੰਨੀ ਹੋਈ ਸੀ, ਸਾਡੇ ਕਾਲਜ ਇਦਾਂ ਦੀ ਪਾਰਟੀ ਹੋਈ ਹੈ, ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ। ਹਾਂਜੀ, ਕੋਈ ਓਦਾਂ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਥੋੜਾ ਜਿਹਾ ਰੋਈ ਸੀ ਬਸ। ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈ, ਵੀ ਪੇਪਰ ਕਰਕੇ ਆਣਾ, ਐਗਜ਼ਾਮ ਦੇ ਕੇ ਆਣਾ ਸੀ, ਕੁਛ ਨਾ ਕੁਛ ਲਿਖ ਕੇ ਆਣਾ ਸੀ, ਬਸ ਇੰਨੀ ਗੱਲ ਹੋਈ ਹੈ। ਹੋਰ ਕੋਈ ਹੱਥ ਨਹੀਂ ਚੁੱਕਿਆ, ਕੋਈ ਕਦੀ ਮਾਰਿਆ ਕੁੱਟਿਆ ਨਹੀਂ। ਬਹੁਤ ਪਿਆਰ ਕਰਨੇ ਅਸੀਂ ਆਪਣੀ ਬੇਟੀ ਨੂੰ ਸਾਰੇ ਜਣੇ। ਸਾਡੇ ਚਾਚਾ ਜੀ ਆ ਨਾਲ, ਉਹਨਾਂ ਦੀਆਂ ਬੇਟੀਆਂ ਉਹਦੇ ਨਾਲ ਬੜੀ ਕਲੋਜ਼ ਫਰੈਂਡ ਆ ਉਹ ਉਹ ਸਾਰਾ ਦਿਨ ਇੱਕੋ ਘ- ਬੈਠੀਆਂ ਰਹਿੰਦੀਆਂ ਇਕੱਠੀਆਂ ਹੀ।
ਕਿੱਥੇ ਰਹਿੰਦੇ ਸੀ ਤੁਸੀਂ?
ਅਸੀਂ ਸੈਕਟਰੀ ਮਹੱਲਾ ਰਹਿੰਦੇ ਆ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਬ- ਮੰਗ ਕਰਦੇ ਹਾਂ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਬਹੁਤ ਪਰੇਸ਼ਾਨ ਆ, ਤਿੰਨ ਦਿਨ ਹੋ ਗਏ ਅਸੀਂ ਫਿਰਦੇ। ਸਵੇਰ ਸੱਤ ਵਜੇ ਤੋਂ ਸਾਰੇ ਰਿਸ਼ਤੇਦਾਰ, ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ। ਜਿੰਨੂੰ ਵੀ ਪਤਾ ਲੱਗਾ, ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਫੋਰਮ ਕਰਨ। ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਆ, ਜਿੱਥੇ ਵੀ ਕਿਸੇ ਨੇ ਸਾਡੀ ਕੁੜੀ ਲੱਭਦੀ ਆ, ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ। ਕਿਸੇ ਦੇ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣ ਆਣ ਕੇ, ਅਸੀਂ ਬਹੁਤ ਪਰੇਸ਼ਾਨ ਆ।
ਮੇਰਾ ਨਾਮ ਪੁਨੀਤ ਹੈਗਾ। ਹਾਂ, ਮੇਰੀ ਬੇਟੀ ਪ੍ਰਗਤੀ ਹੈ, ਉਹ ਗਈ ਸੀ ਇੱਥੇ ਐਸਡੀ ਕਾਲਜ ਕਾਨੂੰਨ ਰੋਡ ਪੜ੍ਹਦੀ ਹੈ। ਇਹ ਸੋਮਵਾਰ ਸਵੇਰੇ ਨੌਂ ਵਜੇ ਗਈ ਸੀ, ਬੇਟਾ ਛੱਡ ਕੇ ਆਇਆ ਸੀ। ਜਦੋਂ ਉਹਨੂੰ ਦੋ ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ ਉਹ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਉਹ ਘਰ ਮਤਲਬ ਕਿ ਘਰ ਚਲੇ ਗਈ ਹੈ, ਪਰ ਉਹ ਘਰ ਨਹੀਂ ਪਹੁੰਚੀ। ਫਿਰ ਉਹਦੇ ਅਸੀਂ ਉੱਥੇ ਕਾਲਜ 'ਚ ਜਾ ਕੇ ਦੁਬਾਰਾ ਪੁੱਛਿਆ, ਉਹਨਾਂ ਨੇ ਸਾਨੂੰ ਰਿਕਾਰਡਿੰਗ ਕੱਢ ਕੇ ਦਿਖਾਈ ਸੀ ਕਿ ਇਹ ਦੇਖੋ, ਈ ਰਿਕਸ਼ਾ 'ਚ ਬਹਿ ਕੇ ਉਹ ਇੱਥੋਂ ਸਾਢੇ ਗਿਆਰਾਂ ਵਜੇ ਚਲੇ ਗਈ ਹੈ। ਦੋ ਵਜੇ ਅਸੀਂ ਬੇ- ਬੇਟਾ ਜਾਂਦਾ ਲੈਣ ਉਹਨੂੰ, ਦੋ ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਵਾ ਤੇ ਉੱਥੇ ਉਹ ਨਹੀਂ ਸੀ ਹੈਗੀ। ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਪੁੱਛਿਆ, ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਸਾਢੇ ਗਿਆਰਾਂ ਵਜੇ ਉਹ ਮੇਰੇ ਖਿਆਲ ਈ ਰਿਕਸ਼ਾ 'ਚ ਬਹਿ ਕੇ ਚਲੇ ਗਈ ਆ। ਅਸੀਂ ਉਸ ਦੌਰਾਨ ਸਾਰੀ ਉੱਥੇ ਸਕੂਲ ਕਾਲਜ 'ਚ ਛਾਨਬੀਨ ਕਰਨ ਲੱਗ ਪਏ। ਫਿਰ ਉਹਨਾਂ ਨੇ ਆਪਣੇ ਕਾਲਜ ਵਾਲਿਆਂ ਨੇ, ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈ ਹੈ ਸਾਨੂੰ।
ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆਹ ਦੇਖੋ, ਇਹ ਲੜਕੀ ਬਹਿ ਕੇ ਈ ਰਿਕਸ਼ਾ 'ਚ ਜਾ ਰਹੀ ਹੈ। ਉਸ ਦੌਰਾਨ ਅਸੀਂ ਉਹ ਸਾਰੇ ਈ ਰਿਕਸ਼ਾ ਦੇ ਪਿੱਛ- ਮਤਲਬ ਕਿ ਸਾਰਾ ਪਤਾ ਕੀਤਾ। ਉਹ ਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਨੂੰਮਾਨ ਚੌਕ ਉਤਾਰਿਆ।
ਅਹ ਸਾਡੇ ਇੱਕ ਮਾਮਲਾ ਧਿਆਨ ਦੇ ਵਿੱਚ ਆਇਆ, ਜਿਹਦੇ ਵਿੱਚ ਇੱਕ ਪ੍ਰਗਤੀ ਨਾਂ ਦੀ ਲ- ਬੱਚੀ ਹੈ, ਜਿਹੜੀ ਸੈਕੰਡ ਈਅਰ ਦੇ ਵਿੱਚ ਪੜ੍ਹਦੀ ਹੈ ਐਸਡੀ ਕਾਲਜ ਦੇ ਵਿੱਚ। ਉਹਦੀ ਮਿਸਿੰਗ ਦੀ ਰਿਪੋਰਟ ਸਾਡੇ ਕੋਲ ਦਰ- ਦਰਜ ਕਰਾਈ ਗਈ ਹੈ, ਜਿਹਦੀ ਮਿਸਿੰਗ ਦੀ ਰਿਪੋਰਟ ਦਰਜ ਕਰਕੇ ਅਸੀਂ ਇਸ਼ਤਿਹਾਰ ਜਾਰੀ ਕਰ ਦਿੱਤਾ। ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਜਿਸ ਲਾਸਟ ਵਾਲਾ ਸੀਨ ਪੁਆਇੰਟ ਹੈ, ਉੱਥੋਂ ਸੀਸੀਟੀਵੀ ਜਿਹੜੇ ਸਾਰੇ ਚੈੱਕ ਕਰਕੇ ਤੇ ਉਹਨਾਂ ਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ?
ਨਹੀਂ, ਅਹ ਲੜਕੀ ਬਾਲਗ ਹੈ। ਫਿਲਹਾਲ ਤਾਂ ਅਸੀਂ ਉਹਦੀ ਗੁੰਮਸ਼ੁਦਗੀ ਰਿਪੋਰਟ ਦਰਜ ਕੀਤੀ ਹੈ। ਬਾਕੀ ਅੱਗੇ ਫਿਊਚਰ 'ਚ ਕੀ ਆਂਦਾ, ਇਨਵੈਸਟੀਗੇਟ ਕਰਕੇ ਫਿਰ ਦੇਖ ਲਾਂਗੇ।
ਕੋਈ ਟੀਮ ਵੀ?